ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਅਸੀਂ ਫਿਰ ਤੋਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਘੈਂਟ ਜਿਹੀ ਵੀਡੀਓ ਲੈ ਕੇ। ਵੀਡੀਓ ਬਹੁਤ ਘੈਂਟ ਤੇ ਫਨੀ ਹੋਣ ਵਾਲੀ ਆ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਨਹੀਂ ਨਹੀਂ, ਮੈਨੂੰ ਤੂੰ ਚੀਕੂ ਫੜਾ, ਮੈਂ ਤਾਂ ਚਾਹ ਨਾਲ ਚੀਕੂ ਖਾਣਾ। ਮੈਂ ਤਾਂ ਹੋਰ ਹੀ ਪੁੱਠੇ ਕੰਮ ਆ ਵੀ ਚਾਹ ਨਾਲ ਚੀਕੂ ਜਿਹੜੇ।
ਨਾ ਨਾ ਵੀਰੇ, ਚਾਹ ਨਾਲ ਗੰਨਾ ਵੀ ਚੂਪ ਲਾ ਗਵਾਂਢੀਆਂ ਦਾ। ਕੇਲਾ ਦੇਵਾਂ, ਉਹ ਵੀ ਖਾ ਲਈਂ ਨਾਲ।
ਚਾਹ ਨਾਲ ਚੀਕੂ ਖਾਣਾ, ਨਜ਼ਾਰੇ ਲਓ ਆਪਦਾ।
ਜਿਵੇਂ ਦਾ ਤੇਰਾ ਹਾਲ ਆ, ਲੱਗਦਾ ਤੂੰ ਵਿਆਹ ਵੀ ਸਰਸੇ ਵਾਲੇ ਬਾਬੇ ਨਾਲ ਕਰਵਾਏਂਗਾ। ਨਹੀਂ ਬਾਈ, ਕੋਈ ਨਹੀਂ, ਫੁੱਦੂਆਂ ਦੇ ਕਿਹੜਾ ਸਿੰਗ ਜਾਂ ਪੂੰਛ ਹੁੰਦੀ ਆ।
ਬੜੀ ਸਵਾਦ।
ਕੁੜੀ ਜਾਵਿਆ, ਗੂੰ ਖਾ ਲਾ ਚਾਹ ਨਾਲ, ਇਸ ਤੋਂ ਵੀ ਜ਼ਿਆਦਾ ਸਵਾਦ ਲੱਗੂ। ਤੈਨੂੰ ਮਿੱਠੀ ਦੀ ਨਹੀਂ, ਪੱਠਿਆਂ ਦੀ ਪੰਡ ਦੀ ਲੋੜ ਆ, ਟਾਈਮ ਨਾਲ ਲਿਆਇਆ ਕਰ। ਸੁੱਜੀ ਹੋਈ ਮਿਸ ਪੂਜਾ। ਵੀਡੀਓ 'ਚ ਕੁੱਟਮਾਰ ਕਰਨਾ ਸਖਤ ਮਨ੍ਹਾ ਹੈ, ਮੋਟੀ ਮੈਡਮ ਜੀ। ਰੀਲ ਨਹੀਂ, ਵੀਡੀਓ ਪਾਓ, ਉਹ ਵੀ ਲੰਬੀ। ਹੁਣ ਨਾ ਢੂਈ ਉੱਪਰ ਕਰਵਾ ਕੇ ਪਾਈਂ, ਹੁਣ ਸਟੈਪ ਚੇਂਜ ਕਰ ਲਿਓ।
ਇਕੱਠਿਆਂ ਬਣਾ ਕੇ ਇੱਕ ਪਾ ਦਈਏ, ਫੋਟੋ ਜੋੜ ਕੇ ਸਟੋਰੀ ਉੱਤੇ ਲਾ ਦਈਏ, ਨੀ ਆ ਜਾ ਰੀਲ ਇਕੱਠਿਆਂ ਬਣਾ ਕੇ ਇੱਕ ਪਾ ਦਈਏ।
ਨੀ ਆ ਜਾ ਰੀਲ ਘੋੜੀ ਬਣਾ ਕੇ ਤੇਰੀ ਪਾ ਦਈਏ। ਇਕੱਠਿਆਂ ਦੀ ਵੱਧ ਚੱਲਦੀ ਆ ਲੱਗਦਾ।
ਗੱਡੀਆਂ ਗੁੱਡੀਆਂ ਰੱਖ ਸਾਂਭ ਕੇ, ਟੈਗ ਮੇਰੇ ਕੋਲ ਬਹੁਤ ਯਾਰਾ।
ਪਿੱਛੇ ਵੀ ਦੇਖ ਲੈ ਭਾਈ, ਚਾਚਾ ਫਿਰਦਾ, ਇਹੋ ਜਿਹੀ ਗਾਲ ਕੱਢਣੀ, ਚਾਰ ਦਿਨ ਰੋਟੀ ਸਵਾਦ ਨਹੀਂ ਲੱਗਣੀ। ਪਿੱਛੇ ਗਾਲਾਂ ਦਾ ਭਰਿਆ ਟਰੱਕ ਫਿਰਦਾ।
ਕੋਠੀ ਸਾਡੀ 40 ਏਕੜ ਲਾਟ ਯਾਰਾ, ਜਿਹਨੇ ਕਰਨਾ ਕਰ ਜਾਂਦਾ।
ਕੁੜੀ ਖਤਰੇ ਸਾਹਮਣੇ ਨੱਚ ਰਹੀ ਆ। ਪਿੱਛੇ ਜਮਦੂਤ ਦਾ ਝੋਟਾ ਬੁੱਕਦਾ ਹੀ ਆਉਂਦਾ, ਭੱਜ ਜਾ, ਉਹਨੇ ਅੰਦਰ ਖਿੱਚ ਲੈਣੀ ਆ।
ਉਹ ਸਭ ਤੋਂ ਗੱਡੀ ਹੈ, ਮੇਰੇ ਕੋਲ ਨਹੀਂ ਸੀਗੀ। ਮੈਨੂੰ ਹੁੰਦਾ ਸੀਗਾ ਫੀਲ ਕਿ ਮੇਰੇ ਕੋਲ ਗੱਡੀ ਨਹੀਂ ਹੈਗੀ, ਮਗਰ ਮੈਂ ਕਿਹਾ ਜਦੋਂ ਮੌਕਾ ਆਊਗਾ, ਟਾਈਮ
ਤੂੰ ਤੇ ਆਪ ਹੀ ਟੈਂਪੂ ਆ, ਤੈਨੂੰ ਗੱਡੀ ਦੀ ਕੀ ਲੋੜ ਆ? ਤੈਨੂੰ ਗੱਡੀ ਨਹੀਂ, ਤੇਲ ਬੋਰੀ ਚਾਹੀਦੀ ਵਾ।
ਆਊਗਾ, ਉਹ ਲੈ ਲਾਂਗੇ ਗੱਡੀ। ਹੁਣ ਮੌਕਾ ਆਇਆ, ਟਾਈਮ ਮਿਲਿਆ, ਮੈਂ ਕਿਹਾ ਰਲ ਕੇ ਲੈ ਲਈ।
ਦੋਨਾਂ ਭਰਾਵਾਂ ਨੇ ਰਲ ਕੇ ਲੈਣੀ।
ਕੁੜੀ ਨੂੰ ਯਾਵਾਂ ਤੇਰੀ ਨੂੰ ਸਾਲਾ ਪਹਿਲੀ ਵਾਰੀ ਟੈਂਪੂ ਨੂੰ ਗੱਡੀ ਲੈਂਦੇ ਦੇਖਿਆ।
ਮਰ ਜੇਗਾ ਸ਼ੂਗਰ ਹੋ ਜੂ, ਸ਼ੌਕ ਤੈਨੂੰ ਮਿੱਠੇ ਦਾ।
ਪਰ ਮੈਂ ਤਾਂ ਦਾਲ ਭੁਜੀਆ ਖਾਧਾ, ਉਹ ਤਾਂ ਕਰਾਰਾ ਹੁੰਦਾ। ਜਿਸ ਹਿਸਾਬ ਨਾਲ ਤੂੰ ਗਾਣਾ ਗਾ ਰਹੀ ਹੈ, ਉਹਨੇ ਵੈਸੇ ਹੀ ਮਰ ਜਾਣਾ।
ਮਰ ਜੇਗਾ ਸ਼ੂਗਰ ਹੋ ਜੂ, ਸ਼ੌਕ ਤੈਨੂੰ ਮਿੱਠੇ ਦਾ।
ਨੱਚ ਨਾ ਜ਼ਾਲਮਾ, ਬਦਦੁਆਵਾਂ ਦੇ ਰਹੀ ਆ ਤੈਨੂੰ। ਲੱਗਦਾ ਗੀਤ ਡਾਕਟਰ ਕੋਲ ਬੈਠ ਕੇ ਲਿਖਿਆ। ਸ਼ੂਗਰ ਨਾਲ ਬਾਅਦ ਚ ਮਰੂ, ਪਹਿਲਾਂ ਤੇਰਾ ਗਾਣਾ ਸੁਣ ਕੇ ਮਰੂ। ਪਿੱਛੇ ਵਾਲੇ ਗੁੱਗੇ ਵੀਰ ਜਾਹਰ ਜੀ ਨੂੰ ਬੇਨਤੀ ਆ ਕਿ ਆਪਣੇ ਘੋੜੇ ਦੀਆਂ ਲੱਤਾਂ ਇਹਦੀ ਛਾਤੀ 'ਚ ਮਾਰੋ। ਚੁੜੇਲ ਟੱਟੀ ਬਹਿਣ ਆਈ ਸੀ, ਤੂੰ ਵੀਡੀਓ ਬਣਾ ਲਈ। ਤੂੰ ਮਾਮਾ ਕੱਪੜੇ ਪਵਾ ਕੇ ਭੇਜਣੀ ਸੀ, ਤੇਰੀ ਰੀਲ ਚ ਆਈ ਆ ਵਿਚਾਰੀ। ਤੂੰ ਕਿਉਂ ਕੱਪੜੇ ਪਾਏ ਨੇ? ਤੂੰ ਵੀ ਨੰਗਾ ਹੋ ਜਾ। ਜੇ ਇੱਥੇ ਚੁੜੇਲ ਹੁੰਦੀ ਨਾ ਚਾਚਾ, ਤੇਰਾ ਪੈਂਟ 'ਚ ਮੂਤ ਨਿਕਲ ਜਾਣਾ ਸੀ। ਚੁੜੇਲ ਵੀ ਮੂਤ ਕਰਦੀ ਪਹਿਲੀ ਦਫਾ ਦੇਖੀ ਆ।
ਹਾਂਜੀ ਗਾਇਸ, ਕੀ ਹਾਲ ਜੀ? ਅੱਜ ਐਤਵਾਰ ਜਾਣੀ ਦਾ ਪੀਲਾ ਸੂਟ ਪਾ ਲਿਆ ਓਏ, ਆਹ, ਪੀਲਾ ਲੱਡੂ ਰੰਗ ਦਾ ਸੂਟ ਤੂੰ ਸਵਾ ਲਿਆ ਏ।
ਅੱਜ ਭਰਿੰਡਾਂ ਦੀ ਖੈਰ ਨਹੀਂ। ਦੀਦੀ, ਕੀ ਗੱਲ, ਅੱਜ ਕੜ੍ਹੀ 'ਚ ਡਿੱਗ ਪਈ ਸੀ?
ਪੀਲਾ ਕਾਲੀ ਰੰਗ ਦਾ ਸੂਟ ਤੂੰ ਸਵਾ ਲਿਆ ਏ, ਪੀਲਾ ਮੂੰਗੀ ਦੀ ਦਾਲ ਵਰਗਾ ਸੂਟ ਤੂੰ ਸਵਾ ਲਿਆ ਏ। ਨੀ।
ਆ ਗਾਣਾ ਜਾਨਵੀ ਦੀਦੀ ਰਾਤਾਂ ਨੂੰ ਬਹਿ ਕੇ ਲਿਖਿਆ ਲੱਗਦਾ। ਅੱਜ ਤੇ ਸਰੋਂ ਦਾ ਫੁੱਲ ਲੱਗ ਰਹੀ ਆ, ਦੇਖੀ ਮੱਛਰਾਂ ਦੀ ਖੈਰ ਨਹੀਂ।
ਕੁੜੀ ਵੇਖ ਕੇ ਵੇ ਕਈਆਂ ਨੇ ਮੱਚ ਜਾਣਾ, ਤੇਰੇ ਨਾਲ ਖੜੀ ਨੇ।
ਜਿਹਨੂੰ ਰੱਬ ਨੇ ਮਚਾ ਕੇ ਭੇਜਿਆ, ਉਸ ਮੱਚੀ ਹੋਈ ਰੋਟੀ ਨੂੰ ਦੇਖ ਕੇ ਕਿਹਨੇ ਮੱਚਣਾ? ਤੇਰੇ ਹੱਥ ਪੈਰ ਦੇਖ ਕੇ ਸਭ ਨੇ ਭੱਜ ਜਾਣਾ।
ਮੈਂ ਹੋਰ ਵੀ ਜੱਚ ਜਾਣਾ, ਤੇਰੇ ਨਾਲ ਖੜੀ ਨੇ ਮੈਂ ਹੋਰ ਵੀ ਜੱਚ ਜਾਣਾ।
ਪੱਪੀ ਪੁੱਪੀ ਨਾ ਲੈ ਲਈਂ ਭਰਾਵਾ, ਲਿਓੜ ਵਾਂਗੂ ਮੇਕਅਪ ਮੂੰਹ 'ਚ ਆ ਜਾਣਾ। ਭਰਾਵਾ, ਸ਼ਕਲ ਚਿੱਟੀ ਕਰ ਦਿੰਦਾ ਇਹਦੀ, ਹੱਥ ਵੀ ਕਰਾ ਦੇ ਕਿਸੇ ਦਿਨ, ਉੱਤੋਂ ਅਮਰੀਕਾ ਥੱਲੋਂ ਅਫਰੀਕਾ।
ਉਹ ਵੀਰੋ, ਆਪਣਾ ਵਿਆਹ ਦਾ ਕੰਮ ਬੜੇ ਟਾਈਮ ਦਾ ਵੀਰੇ ਆਉਂਦਾ ਸੀ। ਮੈਨੂੰ ਕਿਸੇ ਨੇ ਕਿਹਾ ਵੀ ਹਾਰ ਹੂਰ ਗਲ ਦੇ ਵਿੱਚ ਪਾ ਕੇ ਤੇ ਤੂੰ ਮਾੜਾ ਮੋਟਾ ਗੁੜ ਖਵਾ।
ਭੋਰੀ ਚੱਲ ਜਿੰਨਾ ਟਾਈਮ ਛਾਤੀ 'ਚ ਲੱਤਾਂ ਨਹੀਂ ਵੱਜਦੀਆਂ।
ਜਿਹੜੇ ਵਿਚਾਰੇ ਗਊਆਂ ਨੂੰ ਤੇ ਤੇਰਾ ਵੀ ਹੋ ਜਾਊਗਾ। ਅੱਜ ਤੁਸੀਂ ਵੀ ਇਹ ਕਰਕੇ ਵੇਖ ਲਿਓ ਉਪਾਅ ਹਨਾ, ਜੇ ਤੁਹਾਡਾ ਵੀ ਕੰਮ
ਹਰਾਮ ਦਿਆ, ਗਾਂ ਨਹੀਂ ਬਹਿੜਾ, ਥੱਲੇ ਦੇਖ।
ਆ ਦੇਖ ਲਓ, ਬਾਕੀ ਗਾਜਰਾਂ ਦਾ ਵੀ ਪ੍ਰੋਗਰਾਮ ਹੋ ਰਿਹਾ। ਵਾਹ, ਕਿਆ ਬਾਤ ਹੈ ਯਾਰ, ਬੜੀਆਂ ਘੈਂਟ। ਇੱਧਰ ਦੇਖ ਲਓ, ਢੇਰ ਹੀ ਲੱਗੇ ਪਏ।
ਗਾਜਰਾਂ ਵੀ ਕੱਚੀਆਂ ਪਾਈਆਂ ਮਾਮਾ, ਗਜਰੇਲਾ ਬਣਾ ਕੇ ਖਿਲਾ ਇਹਨੂੰ, ਫੇਰ ਵਿਆਹ ਹੋਣਾ ਤੇਰਾ। ਵਿਆਹ ਤੂੰ ਗਾਂ ਨਾਲ ਹੀ ਕਰਾ ਲਾ ਤੇ ਗਾਜਰ ਪਿੱਛੇ ਲੈ ਲਾ।